ਲਓ ਜੀ ਬਾਈ, ਕਣਕ ਦਾ ਨੁਕਸਾਨ, ਪਤਾ ਨਹੀਂ ਕਿਹੜਾ ਜਾਨਵਰ ਆ ਬਾਈ, ਟੁੱਕ ਟੁੱਕ ਕੇ ਗਿਰੀ ਵੇ ਦੇਖੋ। ਲਓ ਜੀ ਬਾਈ, ਪਾਣੀ ਹੋ ਗਿਆ ਚੱਲਦਾ, ਨੱਕੇ ਨੁੱਕੇ ਕਰਤੇ ਸਾਰੇ ਲੋਟ, ਜਿਹੜੀ ਮਾੜੀ ਮੋਟੀ ਖੱਡ ਵੀ ਪੈਂਦੀ ਸੀ ਬਾਈ, ਉਹ ਵੀ ਲੋਟ ਕਰਤੀ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਕਣਕ ਨੂੰ ਪਾਣੀ ਲਾਉਣ ਆਏ ਤੇ ਲਾਈਟ ਦੇ ਗਈ ਧੋਖਾ ਬਾਈ। ਭੋਰੀ ਨੂੰ ਕਰਿਆ ਤਾ ਫੋਨ, ਕਹਿੰਦਾ ਮੈਂ ਤਾਂ ਤੜਕੇ 4 ਵਜੇ ਭਰੇ ਆਇਆ ਜਾ ਕੇ। ਉਧਰਲੀ ਸਾਈਡ ਆਈ ਦੀ ਸੀ, ਆਪਣੇ ਵਾਲੀ ਸਾਈਡ ਆਈ ਨਹੀਂ ਹੈਗੀ। ਬਿੰਦਰ ਬਾਈ ਨੂੰ ਪੁੱਛਿਆ, ਕਹਿੰਦਾ ਬਾਈ ਕੱਟ ਕੁੱਟ ਪਤਾ ਨਹੀਂ ਜਾਂ ਡੰਡਾ ਕੱਟਿਆ ਪਿਆ ਏ।
ਪੂਰੀ ਲਾ ਵੀ ਦੇ।
ਤਾਂ ਕਰਕੇ ਸਿੰਧੂ ਬਾਈ ਨੂੰ ਫੋਨ ਮਿਲਾਇਆ, ਮੈਂ ਕਿਹਾ ਯਾਰ ਮੋਟਰ 'ਤੇ ਧੂਣੀ ਲਾ ਕੇ ਬਾਈ ਸੇਕਦੇ ਆ, ਆ ਗਈ ਤਾਂ ਚਲਾ ਲੂਗੇ, ਨਹੀਂ ਤਾਂ ਬੈਠੇ ਆ। ਸਿੰਧੂ ਕਹਿੰਦਾ ਅੱਜ ਉੱਧਰ ਵੀ ਨਹੀਂ ਆਏ, ਟੋਬੇ ਪਰ ਆਏ ਨੀ ਕੋਈ?
ਕੋਈ ਨਹੀਂ ਯਾਰ।
ਕਾਹਦੇ? ਆ ਠੰਡ ਜ਼ਿਆਦਾ ਯਾਰ।
ਗੁਰਦੁਆਰੇ ਜਾਣਾ ਆ।
ਠੰਡ ਵੀ ਬਾਈ ਕੱਲ ਧੁੱਪ ਨਿਕਲੀ ਆ ਸ਼ਾਮ ਨੂੰ, ਇੰਨੀ ਠੰਡ ਦੀ ਧੁੱਪ ਤੇ ਬਾਹਰ ਮੈਂ ਹੱਥ ਸੁੰਨ ਹੁੰਦੇ ਤੇ।
ਅੱਜ ਠੰਡ ਬਹੁਤ ਆ।
ਉਨਾ ਹੀ ਫੇਰ ਕੋਰਾ ਹੈ, ਕੋਰਾ ਨਹੀਂ ਹੈਗਾ, ਧੁੰਦ ਯਾਰ, ਕੋਰਾ ਤਾਂ ਨਹੀਂ ਪਿਆ ਯਾਰ।
ਧੁੰਦ ਕਰਕੇ ਨਹੀਂ ਨਿਕਲੇ ਅੱਜ, ਧੁੰਦ ਕਰਕੇ ਨਹੀਂ ਆਏ ਨਿਆਣੇ।
ਹੈਂ? ਧੁੰਦ ਕਰਕੇ ਨੀ ਡਰਦੇ ਮਾਰੇ। ਬਾਕੀ ਬਾਈ ਇਹ ਪਿੰਡ ਵਾਲੀ ਮੋਟਰ ਆਪਣੀ, ਇੱਥੇ ਦੇ ਸਾਹਮਣੇ ਮਲਕੀਤ ਬਾਈ ਇਹਨਾਂ ਦੀ ਮੋਟਰ ਆ, ਪਾਲਟੀ ਹੋ ਗਈ, ਕਹਿੰਦੇ ਲੱਗਦਾ ਬੱਲਾ ਬਲ ਪਿਆ।
ਆ ਗਈ, ਆ ਗਈ ਪਾਵਰ।
ਉਹ ਨਾਮ ਲੈਣ ਦੀ ਲੋੜ ਤੀ ਆ ਗਈ।
ਲਾਹੌਰ ਛੱਡ ਫਿਰ ਛੇਤੀ।
ਹੈਂ?
ਛੱਡ ਦੇ।
ਬਾਈ ਗੱਲ ਆਏ ਐ, ਮੈਂ ਜਾਣਾ ਤਾਂ ਉਹ ਗਾਹਾਂ ਖੇਤਾਂ 'ਚ, ਹਿੰਮਤ ਪਈ ਨਹੀਂ। ਮੈਂ ਕਿਹਾ ਇੱਕ ਵਾਰ ਪੈਂਟ ਗਿੱਲੀ ਹੋ ਜਾਣੀ ਵੀ ਇਹ ਚਲੇ ਗਿਆ ਜਾਂ ਤਾਂ ਉੱਥੇ ਫੇਰ ਗਰਮ ਪਾਣੀ ਦੇ ਇਹਨੂੰ ਕੰਮ ਹੋ ਜਾਣਾ ਫਿਰ।
ਹੂੰ।
ਗਰਮ ਪਾਣੀ ਕੇ ਫਿਰ ਸੋਨਾ ਉਤਰ ਜਾਣਾ, ਨਹੀਂ ਇੱਕ ਵਾਰ ਕੱਪੜੇ ਗਿੱਲੇ ਹੋ ਕੇ ਲੋਟ ਨਹੀਂ ਆਉਂਦੇ। ਚਲੋ ਬਾਈ ਲਾਈਟ ਆ ਗਈ, ਇੰਨਾ ਹੀ ਬਹੁਤ ਆ, ਹੁਣ ਪਾਣੀ ਭਰ ਹੋ ਜਾਊਗਾ। ਹੋ ਗਈ ਪਾਲਟੀ, ਸੁਣ ਲਈ ਰੱਬ ਨੇ।
ਰੱਬ ਨੇ ਸੁਣ ਲਈ।
ਲੈ ਹੁਣ ਮਾੜਾ ਜਿਹਾ ਸੇਕ ਕੇ ਚੱਲੀਏ, ਸੇਕਣਾ ਤਾਂ ਕਿਆ ਹੁਣ।
ਸੇਕਣਾ ਰਹਿਣ ਦੇ।
ਹਾਂ।
ਨਹੀਂ ਨਹੀਂ, ਤੂੰ ਜਾ ਪਾਣੀ ਦਾ। ਹੂੰ।
ਇਹਨੂੰ ਹੁਣ ਤੂੰ ਇੰਨਾ ਕੰਮ ਕਰੀ, ਮੈਂ ਕਹੀ ਲੈ ਜਾਣੀ, ਤੂੰ ਨਾ ਮਾੜਾ ਜਿਹਾ ਪਿੱਛੇ ਮੋਟਰ ਚਲਾ ਦੀ ਮੇਰਾ ਬਾਈ ਬਣ ਕੇ।
ਠੀਕ ਆ।
ਠੀਕ ਆ, ਨੱਕੇ ਮੈਂ ਘਰ ਜਾਣੇ, ਕਿਉਂਕਿ ਬਾਈ ਨੱਕੇ ਹਲੇ ਹੋਰ ਪਾਸੇ ਦੇ ਹੋਏ ਪਿਆ, ਦੇਖਦੇ ਕਿੱਧਰ ਕਿੱਧਰ ਨੂੰ ਕਿਆ ਸਿਸਟਮ ਹੈ, ਕਿਉਂਕਿ ਹਲੇ ਬਾਈ ਮੋਟਰ ਕਿਸੇ ਨੇ ਚਲਾਈ ਨਹੀਂ ਹੈਗੀ। ਚਾਬੀ ਚੱਕੀਏ, ਦੇਖਦੇ ਕਿਹੜੀ ਸਾਈਡ ਨੂੰ ਹੋਇਆ ਪਿਆ ਕੰਮ, ਪਾਈਪ ਲਾਈਨ ਕਿੱਧਰ ਨੂੰ ਪਾਣੀ ਜਾ ਰਿਹਾ। ਬਾਈ ਦੇਖ ਲਓ, ਚਲਾਈ ਹਲੇ ਮੋਟਰ ਕਿਸੇ ਨੇ ਵੀ ਨਹੀਂ ਹੈਗਾ। ਇਹ ਹੋਈ ਪਈ ਆ ਬਾਈ ਖੱਤੀ ਵਾਲੀ ਸਾਈਡ ਨੂੰ, ਤੇ ਆਪਾਂ ਨੇ ਕਰਨੀ ਬੜੇ ਖੇਤ ਕੰਨੀ ਨੂੰ। ਆਹ ਨੱਕਾ ਖੋਲਣਾ ਹੈ, ਇਹਨੂੰ ਬੰਦ ਕਰਨਾ ਹੈ। ਪਹਿਲਾਂ ਆਹ ਖੋਲ ਲੈਂਦੇ ਬਾਈ, ਫਿਰ ਇਹਨੂੰ ਬੰਦ ਕਰ ਦਿੰਦੇ ਆ। ਹੈ ਤਾਂ ਢਿੱਲਾ ਹੀ ਹੈ। ਉੱਦਾਂ ਬਾਈ ਮੌਜ ਹੈ ਪਾਈਪ ਲਾਈਨ ਦੀ। ਖਾਲਾਂ ਨੂੰ ਤਾਂ ਨਹੀਂ, 2-2 ਘੰਟੇ ਪਹਿਲਾਂ ਬਾਈ ਖੁਰਚਣਾ ਪੈਂਦਾ ਏ। ਖੁਰਚਣੇ ਤੇ ਬਾਅਦ ਮਾ ਵੀ ਬਾਈ ਟੁੱਟ ਜਾਂਦਾ ਰਸਤੇ 'ਚ ਪਾਣੀ, ਖੱਡ ਖੁੱਡ ਹੁੰਦੀ ਕੋਈ, ਚੋਈ ਜਾਂਦਾ।
ਲਓ ਬਈ, ਨੱਕੇ ਦਿੱਤੇ ਕਸ, ਆਹ ਸਾਈਡ ਤੇ ਬੰਦ ਕਰਤਾ, ਆਹ ਸਾਈਡ ਨੂੰ ਖੋਲਤਾ। ਤੇ ਇੱਕ ਵਾਰ ਚਲਾ ਕੇ ਵੀ ਦੇਖ ਲਈਏ ਬਾਈ, ਕਈ ਵਾਰ ਘੱਟ ਵੱਧ ਵੀ ਆ ਜਾਂਦੀ ਲਾਈਟ। ਹੈ ਸਿੰਧੂ, ਮੈਂ ਕਿਹਾ ਇੱਕ ਵਾਰ ਚਲਾ ਕੇ ਵੀ ਦੇਖ ਲਈਏ, ਕਈ ਵਾਰ ਘੱਟ ਵੱਧ ਵੀ ਆ ਜਾਂਦੀ ਹੈ ਕਿ ਨਹੀਂ। ਬਾਕੀ ਬਾਈ ਮੋਟਰ ਅਸੀਂ ਸਟਾਰਟਰ ਖੋਲਿਆ ਪਿਆ ਤੇ ਕਰੀ ਵੀ ਹਿੱਲਣ ਡਈ। ਚੱਲ ਵੀ ਚੱਲ ਵੀ, ਇਹਨੂੰ ਦੇਖ ਲਾ, ਉਹ ਐਂ ਚੱਲਣੀ ਆ ਕਿ ਇੱਕ ਵਾਰ ਖੋਲਿਆ ਪਿਆ ਮਾੜਾ ਜਿਹਾ, ਫਿਰ ਕਿਤੇ ਬਾਹਰਵਾਂ ਦੇਖੀ ਜਾਵੇ ਵੀ ਕਿੱਧਰ ਨੂੰ ਚੱਲਣੀ, ਕਿਆ ਸਿਸਟਮ ਹੈ। ਹੈ ਚੱਲ ਗਈ ਬਿੰਦਰ ਬਾਈ ਵਾਲੀ।
ਉੱਧਰ ਵੀ ਚੱਲ ਗਈ।
ਆਹ ਯਾਰ ਠੀਕ ਹੈ, ਇਹ ਤੇ ਚਲਾ ਰਹੇ ਨਹੀਂ, ਡੱਕੇ ਕੇ ਚਲਾਈ, ਉਂਗਲੀ ਗੱਲਾਂ ਚਲਾਈ, ਕਿਤੇ ਨਾਲੇ ਖੜਾ ਤਾਂ ਜਿੰਨਾ ਟਾਈਮ ਪਾਣੀ ਲਾਵਾਂ ਹੋਰੇ।
ਠੀਕ। ਡੱਕਾ ਕਿੱਥੇ ਆ?
ਡੱਕਾ ਕੋਈ ਵੀ ਚੱਕ ਲਈ। ਚੱਲਦੇ ਆ ਬਾਈ ਕਹੀ ਲੈ ਕੇ ਆਪਾਂ, ਚਾਬੀ ਪਾ ਲਈ ਜੇਬ ਦੇ ਵਿੱਚ। ਦੇਖਦੇ ਆ ਹੁਣ ਕਿਆ ਸਿਸਟਮ ਆ, ਪਹਿਲਾਂ ਕਿੱਧਰ ਨੂੰ ਪਾਣੀ ਚੱਲਿਆ ਪਿਆ ਏ। ਚੱਪਲਾਂ ਬਾਈ ਪਾ ਹੀ ਜਾਣੀਆਂ ਨਾਲ। ਆ ਵੀ ਨੱਕਾ ਮਹਿਕ ਬਾਈ ਵਾਲਾ ਬੰਦ ਹੈ, ਉਸ ਬਾਈ ਫੁੱਲ ਪਈ ਵੀ ਆ, ਮਾੜਾ ਜਿਹਾ ਖਿੱਚ ਕੇ ਜਾਣਾ ਪੈਣਾ। ਦੇਖ ਲਓ ਬਾਈ ਲਾਗ ਬਾਸ ਭੈਣੀ ਪਿੰਡ ਵੀ ਨਹੀਂ ਦਿਖਦਾ ਹੈਗਾ, ਆਹ ਹਿਸਾਬ ਨਾਲ ਧੁੰਦ ਪਈ ਵੀ ਆ। ਮੀਂਹ ਨੂੰ ਦੇਖਦੇ ਤੇ ਬਾਈ ਮੀਂਹ ਪਿਆ ਨਹੀਂ ਹੈਗਾ, ਤਾਂ ਕਰਕੇ ਹੁਣ ਮੋਟਰਾਂ ਦੱਬਣੀਆਂ ਪੈਣੀਆਂ ਫਿਰ। ਆਹ ਟੋਬੇ ਵਾਲਾ ਪਾਈਪ ਆ ਬਾਈ, ਇਹ ਟੋਬੇ ਤੇ ਪਾਈਪ ਲਾਈਨ ਦੱਬੀ ਵੀ ਆ, ਇੱਧਰ ਨੂੰ ਹੋ ਕੇ ਬਾਈ ਅੱਗੇ ਜਾਂਦੀ ਹੋਰ ਖੇਤਾਂ 'ਚ। ਤੇ ਟੋਬੇ ਦਾ ਪਾਣੀ ਲਾਉਣਾ ਹੁੰਦਾ ਏ। ਲੱਗ ਗਏ ਜੀ ਕੱਪੜੇ ਗਿੱਲੇ ਹੋਣ। ਆਹ ਵੀ ਨੱਕਾ ਬੰਦ ਆ ਜੀ, ਆਪਾਂ ਨੇ ਚਲਾਉਣਾ ਪਰਲੀ ਸਾਈਡ ਤੇ। ਇੱਥੇ ਆ ਕੇ ਬਾਈ ਕੱਪੜੇ ਗਿੱਲੇ ਹੋ ਜਾਂਦੇ, ਕਿਉਂਕਿ ਦੋਹਾਂ ਸਾਈਡ ਤੇ ਕਣਕ ਬਰਾਬਰ ਹੋਈ ਪਈ ਆ। ਫਿਰ ਜਦ ਵਿੱਚ ਨੂੰ ਲੰਘਦੇ ਆ ਫਿਰ ਆਹ ਸਿਸਟਮ ਹੋ ਜਾਂਦਾ ਏ। ਇੱਕ ਬਾਈ ਪਤਾ ਨਹੀਂ ਆ ਕਿਹੜਾ ਚੂਹਾ ਇਹ ਖੱਡਾਂ ਪੱਟ ਪੱਟ ਛੱਡੀ ਜਾਂਦਾ, ਪਤਾ ਨਹੀਂ ਖੱਡੂ ਚੂਹਾ ਬਾਈ। ਸਾਰੀ ਵੱਟ ਪਰ ਮੈਂ ਕਈ ਵਾਰ ਦੇਖਿਆ ਵੀ ਇਹ ਚੀਜ਼ ਕਿਆ ਏ। ਆਹ ਦੇਖੋ ਸਾਰੀ ਉਹ ਵੱਢੀ ਪਈ ਆ, ਖੱਡਾਂ ਹੀ ਆ ਕੱਢ ਕੱਢ ਛੱਡੀ ਜਾਂਦਾ। ਦੇਖੋ ਸਿਰੇ ਤੱਕ ਇਹ, ਆਹ ਦੇਖੋ, ਆਹ ਦੇਖੋ। ਲਓ ਜੀ ਬਾਈ ਨੱਕਾ ਕਰਤਾ ਆਪਣੇ ਖੇਤ ਜੀ ਨੂੰ, ਤੇ ਸਿੰਧੂ ਬਾਈ ਨੂੰ ਕਹਿ ਤਾ ਉੱਥੇ ਵੀ ਮੋਟਰ ਚਲਾ ਦੇ। ਤੇ ਬਾਈ ਮੋਟਰ ਚੱਲ ਗਈ, ਆਵਾਜ਼ ਆਉਣ ਲੱਗ ਗਈ ਤੇ ਪਾਣੀ ਆਉਣ ਦੀ ਤਿਆਰੀ ਆ, ਕਿਉਂਕਿ ਇੱਕ ਵਾਰ ਬਾਈ ਸਾਰਾ ਪਾਈਪ ਭਰ ਕੇ ਫੇਰ ਚੱਲਦਾ ਪਾਣੀ।
ਲਓ ਜੀ ਬਾਈ, ਪਾਣੀ ਹੋ ਗਿਆ ਚੱਲਦਾ, ਨੱਕੇ ਨੁੱਕੇ ਕਰਤੇ ਸਾਰੇ ਲੋਟ। ਜਿਹੜੀ ਮਾੜੀ ਮੋਟੀ ਖੱਡ ਵੀ ਪੈਂਦੀ ਸੀ ਬਾਈ, ਉਹ ਵੀ ਲੋਟ ਕਰਤੀ। ਆਹ ਵੱਟ ਪਰ ਖੱਡ ਪੈਂਦੀ ਸੀ। ਬਾਕੀ ਭਾਫ ਦੇ ਸਹਾਰੇ ਪਤਾ ਲੱਗੀ ਜਾਂਦਾ ਬਾਈ ਪਾਣੀ ਕਿੱਥੇ ਕੁ ਪਹੁੰਚ ਗਿਆ। ਬਾਕੀ ਸਿੰਧੂ ਬਾਈ ਦਾ ਫੋਨ ਆਇਆ ਤਾਂ ਕਹਿੰਦਾ ਬਾਈ ਧੂਣੀ ਗਈ ਬੁੱਝ, ਡੱਬੀ ਦੇ ਕੇ ਜਾ, ਡੱਬੀ ਰਹਿ ਗਈ ਜੇਬ 'ਚ, ਹੁਣ ਉਹਨੂੰ ਡੱਬੀ ਫੜਾ ਕੇ ਆਉਂਦੇ ਆ। ਉਹ ਤੇ ਬਾਰਵਾਂ ਫੇਰ ਮੁੜ ਕੇ ਆਉਂਗੇ। ਜਾਨੂ ਨਾਲੇ ਪਾਣੀ ਗੇੜ ਜੇ ਮੈਂ ਹੋ ਜਾਊਗਾ, ਅੱਧਾ ਕੁ ਕਿਆਰਾ ਭਰ ਜਾਊਗਾ। ਉਰੇ ਵੀ ਬਾਈ, ਉਰੇ ਤਾਂ ਚਲੋ ਉਛਲਦਾ ਹੀ ਆ, ਇੱਥੇ ਖੱਡ ਪੈਣ ਲੱਗ ਗਈ ਤੀ, ਇਹ ਖੱਡ ਕਰਤੀ ਬੰਦ ਆਪਾਂ ਨੇ। ਬਾਕੀ ਹਲੇ ਭਰਦਾ ਜੀ, ਜਿੰਨਾ ਕੁ ਭਰਦਾ ਦੇਖਦੇ, ਬਾਕੀ ਚੱਲਦੇ ਮੋਟਰ ਬੰਦ ਦੁਬਾਰਾ ਫੇਰ। ਪਾਣੀ ਬਾਈ ਪੂਰਾ ਕੱਢਦੀਆਂ ਮੋਟਰਾਂ, ਕਿਉਂਕਿ ਚੱਲਦੀਆਂ ਘੱਟ ਆ, ਤਾਂ ਕਰਕੇ ਵੋਲਟੇਜ ਪੂਰੀ ਆ ਰਹੀ ਹੈ। ਕਿਆ ਹੋ ਗਿਆ, ਠੰਡ ਮੰਨੀ ਜਾਂਦਾ
indian ਠੰਡੇ ਲੱਗਣੇ ਆ ਹੁਣ।
ਵਿਹਲਿਆਂ ਨੂੰ?
ਹੋਰ ਤੂੰ ਨਹੀਂ ਜਵਾਬ ਦੇਗੀ, ਦੁਬਾਰਾ ਵਾਲੀ ਆ।
ਤੂੰ ਨੀ ਜਵਾਬ ਦੇ ਕਿਤੇ
ਅੱਗ ਡੱਬੀ ਵੀ ਤੂੰ ਲੈ ਗਿਆ ਤਾਂ ਬੁੱਝ ਗਈ,
ਬਾਈ। ਲੱਕੜ ਦਾ ਜਿੰਨੀ ਮਰਜ਼ੀ ਲਾ ਲਓ, ਬਸ 2 ਮਿੰਟ ਬਾਅਦ ਪਤਾ ਲੱਗਦੀ ਵੀ ਗਈ ਕਿ ਨਹੀਂ। ਸਵਾਦ ਸਵਾਦ ਵਾ।
ਪਤਾ ਹੀ ਨਹੀਂ ਲੱਗਦਾ।
ਮੈਂ ਕਹਿੰਦਾ ਜੇ ਬੰਦਾ ਸਵੇਰ ਤੇ ਸੇਕਣ ਲੱਗ ਜਾਵੇ ਸਿੰਧੂ, ਬਹੁਤ ਬਾਲਣ ਫੂਕਦੇ, ਸ਼ਾਮ ਤੱਕ ਕੁਆਂਟਲੇ ਫੂਕ ਦੇਣਾ ਜੇ ਚਾਰ ਜਣੇ ਬਹਿ ਗਏ।
ਨਹੀਂ, ਇੰਨਾ ਵੀ ਨਹੀਂ ਫੂਕ ਹੁੰਦਾ।
ਜਾਂ ਹਟਣਾ ਹੀ ਨਹੀਂ ਹੈਗਾ, ਮੋਟਾ ਮਾਲ ਲਾਈ ਜਾਣਾ ਨਾ।
ਉਹ ਧੁੱਪ ਨਿਕਲ ਜਾਣੀ 2 ਘੰਟੇ
ਜੇ ਬਰੀਕ ਹੈ, ਜੇ ਮੋਟਾ ਲਾ ਤਾਂ ਉਹਨੂੰ ਤਾਂ ਪਈ ਰਹਿੰਦੀ ਹੈਗਾ ਖੁੰਡ ਖੰਡ।
ਉਹ ਪਈ ਰਹਿੰਦੀ, ਬਰੀਕ ਤਾਂ ਚੱਲ ਜਾਂਦਾ।
ਹੋਰ ਫਿਰ ਠੀਕ ਹੈ।
ਵਧੀਆ ਵਧੀਆ ਲੰਘੀ ਜਾਂਦਾ ਟਾਈਮ।
ਜਾ ਕੇ ਗੇਟ ਤਾਂ ਨਹੀਂ ਮਾਰ ਕੇ ਆਉਣਾ ਖੇਤਾਂ ਕੰਨੀ ਕਾਹਤੇ?
ਨਾ, ਮੈਂ ਨਹੀਂ ਜਾਣਾ। ਨਾ।
ਦੇਖ ਲੈ, ਆ ਦੇਖ ਲੈ, ਸੁੱਕਾ ਹੀ ਆਉਂਗਾ ਉਧਰ ਤੇ ਫਿਰ। ਓ ਡੈਮੋ ਕਰਕੇ ਆਉਣੀ ਆ।
ਮੈਂ ਨਹੀਂ, ਨਾ ਨਾ, ਮੈਂ ਨਹੀਂ ਜਾਣਾ, ਮੈਂ ਦੇਖ ਲਿਆ।
ਉਹ ਦੇਖ ਲਿਆ,
ਹਾਂ,
ਸਾਰੇ ਕੰਮ ਲੋਟ ਆਏ ਨੇ ਤੇ ਬਾਈ ਸਾਰੀ ਚੀਜ਼ਾਂ ਪਾਣੀ ਮੰਗਦੇ ਤੇ ਜੇ ਰੱਬ ਮੀਂਹ ਪਾ ਦਿੰਦਾ। ਹੁਣ ਲੱਗੇ ਪਾਣੀ ਲਾਉਣ, ਮੈਂ ਬਹੁਤ ਜਾਣੇ ਦੇਖੇ ਸਿੰਧੂ, ਕਿਉਂਕਿ ਬਾਈ ਕਣਕਾਂ ਪੀਲੀਆਂ ਹੁੰਦੀਆਂ, ਉਦਾਂ ਵੀ ਰੋਕਣ ਵਾਸਤੇ ਜਿਹਨੇ ਵੀ ਜ਼ਿਆਦਾ ਹੱਫੜ ਗਈਆਂ ਪਾਣੀ ਸਾਰੇ ਹੀ ਲਾਉਣ ਲੱਗ ਗਏ।
ਪਾਣੀ ਲਾਉਣ ਲੱਗ ਗਏ, ਮੀਂਹ ਮੂੰਹ ਕਿੱਥੇ ਪੈਣਾ ਹੁਣ।
ਲੋੜ ਤੀ ਪਾਣੀ ਦੀ ਯਾਰ, ਕਿ ਨਹੀਂ
ਪਾਣੀ ਦੀ ਲੋੜ ਨਹੀਂ ਤੇ ਮੀਂਹ ਪੈਣਾ ਨਹੀਂ ਹੁਣ।
ਪੈਣਾ ਨਹੀਂ ਨਾ, ਤਾਂ ਕਰਕੇ ਲਾਉਣਾ ਹੀ ਪੈਣਾ ਏ। ਆ ਦੇਖ ਲਓ ਬਾਈ, ਖਾਸਾ ਉੱਚਾ ਤਾਂ ਜਮਾ ਲਾ ਕੇ ਗਿਆ ਤਾਂ ਹਲੇ ਮੈਂ ਮੁੜ ਕੇ ਆਇਆ, ਅੱਧਾ ਖਾ ਗਿਆ ਮੁੰਡਾ ਇਹ ਧੂਣੀ।
ਜਲ ਗਈ ਹੁਣ, ਅੱਗ ਰਹਿੰਦੀ ਹੈ।
ਅੱਗ ਰਹਿੰਦੀ, ਇਹ ਤਾਂ ਗੱਲ ਹੈ। ਬਾਕੀ ਸਿੰਧੂ ਕਹਿੰਦਾ ਮੈਨੂੰ ਕਾ ਦਰਖਤਾਂ ਨੇ ਤੰਗ ਕਰਿਆ ਵਾ, ਉੱਪਰ ਤੇ ਪਾਣੀ ਉਗਰੀ ਜਾਂਦਾ ਚਾਹੁੰਦੇ ਆ।
ਉਹ ਚੋਣ ਲੱਗੀ ਵੀ ਉੱਪਰ ਤੇ।
ਆਹ ਦੇਖ ਲਓ ਬਾਈ, ਸਭ ਕੁ ਗਿੱਲਾ ਹੋਇਆ ਪਿਆ ਜੋ ਵੀ ਹੈ, ਹੌਲੀ ਹੌਲੀ ਬਈ ਥੱਲੇ ਗਿਰੀ ਜਾਂਦਾ।
ਤੇਰੀਆਂ ਚੱਪਲਾਂ ਕਿੱਥੇ ਰਹਿ ਗਈਆਂ?
ਚੱਪਲਾਂ ਦਾ ਮੱਥੀ ਖੋਲਿਆ ਯਾਰ, ਸਲਿੱਪ ਮਾਰਦੀ ਉਹਦੀਆਂ।
ਅੱਛਾ,
ਬੀਕੇਟੀ ਦੇ ਟਾਇਰ ਸਲਿੱਪ ਮਾਰਨ ਲੱਗ ਗਏ ਤੇ ਫਿਰ ਮੈਂ ਤਾਰ ਕੇ ਜੋੜਾ ਰੱਖਿਆ ਆ। ਠੀਕ ਨਹੀਂ?
ਟਾਇਰ ਨਵੇਂ ਲਵਾਉਣੇ ਵਾਲੇ ਹੋਏ ਵੇ।
ਦੁਬਾਰਾ ਤੇ ਬਾਈ 10 ਮਿੰਟ ਤੱਕ ਫੇਰ ਗੇੜਾ ਮਾਰਨ ਜਾਊਂਗਾ, ਕਿਉਂਕਿ ਜਾਨੂ ਕਿਆਰਾ ਨੇੜੇ ਜੇ ਹੋ ਜਾਣਾ। ਛੇਤੀ ਭਰਦਾ ਸਿੰਧੂ ਹੁਣ, ਕਿਉਂਕਿ ਪਹਿਲਾਂ ਪਾਣੀ ਲੱਗਿਆ ਵਾ, ਤੁਰੀ ਜਾਂਦਾ ਪਾਣੀ। ਜਦ ਪਹਿਲਾਂ ਪਾਣੀ ਲਾਉਂਦੇ ਨਾ ਯਾਰ, ਫਿਰ ਉਹ ਖੇਤ ਪੋਲਾ ਹੁੰਦਾ ਯਾਰ, ਟਾਈਮ ਲੱਗਦਾ ਭਰਨੇ ਨੂੰ।
ਪਾਣੀ ਲੱਗਿਆ।
ਹੁਣ ਤਾਂ ਭੱਜਿਆ ਜਾਂਦਾ ਪਾਣੀ।
ਲੱਕੜੀਆਂ ਚੱਕ ਲਿਆ ਹੋਰ।
ਲੱਕੜੀਆਂ ਤਾਂ ਉਹ ਪਈਆਂ ਪਿੱਛੇ, ਕਰ ਲਾ ਹੀਲਾ। ਲਓ ਜੀ ਬਾਈ, ਇੱਕ ਕਿਆਰਾ ਕਣਕ ਦਾ ਭਰ ਗਿਆ ਤੇ ਇਹ ਚੂਹਿਆਂ ਨੇ ਪਤਾ ਨਹੀਂ ਬਾਈ, ਪਤਾ ਨਹੀਂ ਕਿਹੜਾ ਜਾਨਵਰ ਹੈ, ਬਹੁਤ ਜਗ੍ਹਾ ਟੁੱਕ ਟੁੱਕ ਕੇ ਗੇਰੀ ਵੀ ਕਣਕ ਇਦਾਂ। ਦੇਖੋ ਥੋੜੀ ਦੂਰ ਜਾ ਕੇ ਆ ਦੇਖੋ ਹਰੇਕ ਜਗ੍ਹਾ ਇਦਾਂ ਟੁੱਕ ਟੁੱਕ ਕੇ ਗੇਰੀ ਵੀ ਆ। ਪਤਾ ਨਹੀਂ ਕਿਹੜਾ ਜਾਨਵਰ ਹੈ ਬਾਈ ਇਹ, ਪਤਾ ਨਹੀਂ ਖੱਡੂ ਚੂਹਾ ਹੀ ਹੈ ਜਾਂ ਕੋਈ ਹੋਰ ਚੀਜ਼ ਹੈ। ਆ ਦੇਖੋ ਬਾਈ, ਐਂ ਨੁਕਸਾਨ ਕਰਿਆ ਵਾ ਚੂਹੇ ਨੇ ਕਣਕ ਦਾ। ਜਿਹੜਾ ਟੋਕੇ ਵਾਲੀ ਮਸ਼ੀਨ ਕੋ ਟੁੱਕ ਕੇ ਗੇਰੀ ਹੁੰਦੀ, ਉਹ ਕੰਮ ਕਰਿਆ ਪਹਿਲਾਂ। ਪਤਾ ਨਹੀਂ ਕਿਹੜਾ ਜਾਨਵਰ ਹੈ ਬਾਈ ਇਹ। ਆਪਣਾ ਕਣਕਾਂ 'ਚ ਗੇੜਾ ਰੱਖੇ ਕਰੋ ਬਾਈ, ਨੁਕਸਾਨ ਵਿੱਚ ਦੇਖ ਲਓ ਚੂਹੇ ਪਤਾ ਨਹੀਂ ਕਿਆ ਚੀਜ਼ ਹੈ, ਵੱਡ ਵੱਡ ਗੇਰੀ ਵੀ ਹੈ। ਆਹ ਦੇਖ ਲਓ। ਲਓ ਜੀ ਬਾਈ, ਬੜਾ ਖੇਤ ਭਰ ਗਿਆ ਤਾਂ ਉਹ ਤੇ ਬਾਅਦ ਮਾ ਖੱਤੀ ਨੂੰ ਛੱਡਿਆ ਪਿਆ ਏ। ਦੋ ਨੱਕੇ ਪੈਂਦੇ ਬਾਈ, ਦੋਹੇ ਨੱਕੇ ਖੋਲਤੇ। ਤੇ ਬੜੇ ਖੇਤ ਮਾ ਬਾਈ ਚਾਰ ਕਿਆਰੇ ਆ, ਚਾਰੇ ਫੁੱਲ ਭਰਤੇ। ਉਹ ਤੇ ਬਾਅਦ ਮਾ ਹੁਣ ਖੱਤੀ ਦਾ ਨੰਬਰ ਆਇਆ ਪਿਆ ਜੀ। ਖੱਤੀ ਵੀ ਅੱਧੀ ਕੁ ਭਰ ਗਈ, ਅੱਧੀ ਕੁ ਰਹਿ ਗਈ। ਚੂਹਾ ਉਰੇ ਵੀ ਹੈਗਾ ਬਾਈ, ਆ ਦੇਖੋ ਆਹ ਵੱਟ ਪਰ। ਕੱਪੜੇ ਤਾਂ ਤਕਰੀਬਨ ਬਾਈ ਸਾਰੇ ਹੀ ਗਿੱਲੇ ਹੋ ਗਏ ਦੇਖੋ, ਪਰ ਕੰਮ ਕਰਦੇ ਬੰਦੇ ਨੂੰ ਠੰਡ ਘੱਟੇ ਲੱਗਦੀ ਹੈ। ਇੱਕ ਨੱਕਾ ਬਾਈ ਆਹ ਖੋਲਿਆ ਪਿਆ ਤੇ ਦੂਆ ਪਰਲੀ ਸਾਈਡ ਖੋਲਿਆ ਪਿਆ, ਦੋਹੇ ਕਿਆਰੇ ਭਰ ਕੇ ਵਿਹਲੇ ਫਿਰ। ਹਥਿਆਰ ਕੋਲੇ ਆ ਬਾਈ, ਕਹੀ ਸਾਹਮਣੇ ਪਈ ਹੈ। ਇੱਕ ਵਾਰ ਵਿੱਚ ਨੂੰ ਗੇੜਾ ਮਾਰ ਕੇ ਆਹ ਵੱਟ ਵਾ ਪਹਿਲਾਂ ਬਾਈ ਨੱਕੇ ਦੋ ਵੱਡੇ ਵੇ ਤੇ ਉਹ ਨੱਕੇ ਬੰਦ ਕਰਤੇ ਤੇ ਪਾਣੀ ਬਰਾਬਰ ਹੀ ਪੈ ਰਿਹਾ ਬਾਈ ਦੋਹਾਂ ਕਿਆਰਿਆਂ 'ਚ ਹੁਣ। ਲਓ ਜੀ ਮਿਲੋ ਸਾਡੇ ਪੰਮੂ ਆੜੀ ਨੂੰ। ਕਿੱਥੇ ਲੁਕਿਆ ਪਿਆ ਏ, ਕਿੱਥੇ ਕਿੱਥੇ? ਹਾਂ ਬਾਈ, ਪਿੱਛੇ ਕਾਹਤੇ ਲੁਕਦਾ ਏ? ਬੜਾ ਹਰਾਮੀ ਆ ਬਾਈ, ਗੱਡੀ 'ਚ ਬਹਿ ਕੇ ਇਹਦਾ ਪਤਾ ਹੀ ਨਹੀਂ ਲੱਗਦਾ ਕਦੇ ਮੂਹਰੇ ਕਦੇ ਪਿੱਛੇ। ਇੰਨਾ ਹਰਾਮੀ ਕਾਹਤੇ ਤੂੰ? ਕਿੱਥੇ ਘੁੰਮਣ ਚੱਲਿਆ? ਕੋ ਪਤਾ ਨਹੀਂ, ਪਤਾ ਨਹੀਂ ਬਾਈ, ਮੁੰਡੇ ਨੂੰ ਲੈ ਚੱਲੇ ਆਏ, ਨਹੀਂ ਪਤਾ ਇਹਨੂੰ ਕਿੱਥੇ ਲੈ ਕੇ ਚੱਲੇ ਆ। ਟੋਪੀ ਲੈ ਕੇ ਆਇਆ ਤਾਂ ਨਾ ਸਿਰ ਪਰ ਲੈ ਲਓ, ਠੰਡ ਬਹੁਤ ਆ, ਟੋਪੀ ਸਿਰ ਪਰ ਲੈ ਲੈ।
ਕਿੱਥੇ ਆ?
ਲੈ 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 ਲੈ, ਜਿੱਥੇ ਲੁਕੋਈ ਹੈ ਟੋਪੀ ਸਿਰ ਪਰ ਲੈ ਲੈ, ਚੱਲੀਏ ਫਿਰ।
ਕਿੱਥੇ?
ਤਾਂ ਹੀ ਕਿੱਥੇ ਲੈ ਕੇ ਜਾਊਂਗਾ, ਪਹਿਲਾਂ ਟੋਪੀ ਤਾਂ ਲੈ ਸਿਰ ਪਰ।